Ludhiana ਸ਼ਹਿਰ ਵਿੱਚ ਇੱਕ ਮੰਦਭਾਗਾ ਹਾਦਸਾ ਹੈ ਜਿਹੜਾ ਚੰਡੀਗੜ੍ਹ ਰੋਡ ਤੇ ਵਾਪਰਦਾ ਹੈ, ਜਿੱਥੇ ਟਿੱਪਰ ਨੇ ਸਕੂਟਰੀ ਸਵਾਰ ਹੈ ਜਿਹੜੀ ਮਹਿਲਾ ਟੀਚਰ ਨੂੰ ਕੁਚਲ ਦਿੱਤਾ। ਦੱਸ ਦਈਏ ਕਿ ਜਿਸ ਤੋਂ ਬਾਅਦ ਟੀਚਰ ਸੜਕ ਤੇ ਖੂਨ ਨਾਲ ਲਥਪਥ ਪਈ ਰਹੀ। ਉਸਦੇ ਹੱਥ ਅਤੇ ਪੈਰ ਤੇ ਇਸ ਦੇ ਨਾਲ ਹੀ ਟਿੱਪਰ ਦੇ ਟਾਇਰ ਹੈ ਜਿਹੜੇ ਚੜ ਗਏ ਸਨ। ਜ਼ਖਮੀ ਟੀਚਰ ਦਾ ਨਾਮ ਕੀਰਤੀ ਅਰੋੜਾ ਹੈ। ਚਾਰ ਮਹੀਨੇ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ। ਸੋ ਚਸ਼ਮਦੀਦ ਮੁਤਾਬਕ ਟਿੱਪਰ ਦੀ ਰਫ਼ਤਾਰ ਕਾਫੀ ਤੇਜ਼ ਸੀ। ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਇੱਕ ਸਾਲ ਤੋਂ ਡੀਸੀਐਮ ਪ੍ਰੈਜ਼ੀਡੈਂਸੀ ਸਕੂਲ ਦੇ ਵਿੱਚ ਉਹ ਪੜ੍ਹਾ ਰਹੀ ਹੈ। ਕੀਰਤੀ ਦੇ ਪਤੀ ਹੈ ਜਿਹੜੇ ਭੁਵਨ ਅਰੋੜਾ ਨੇ ਦੱਸਿਆ ਕਿ ਫਤਿਹਗੜ੍ਹ ਮੁਹੱਲੇ ਦੀ ਰਹਿਣ ਵਾਲੀ ਹੈ। ਰੋਜ਼ਾਨਾ ਦੀ ਤਰ੍ਹਾਂ ਉਹਨਾਂ ਦੀ ਜਿਹੜੀ ਪਤਨੀ ਹੈ ਉਹ ਤਿਆਰ ਹੋ ਕੇ ਸਕੂਲ ਦੇ ਲਈ ਨਿਕਲੀ ਸੀ। ਅਚਾਨਕ ਵਰਧਮਾਨ ਚੌਕ ਤੇ ਟਿੱਪਰ ਦੇ ਨਾਲ ਐਕਸੀਡੈਂਟ ਹੋ ਜਾਂਦਾ ਹੈ। ਮੌਕੇ ਵਾਲੀ ਥਾਂ ਤੇ ਹੈ ਜਿਹੜਾ ਪਹੁੰਚ ਕੇ ਉੱਥੇ ਫੋਨ ਤੇ ਹੈ ਜਿਹੜਾ ਫੋਨ ਤੇ ਉਹਨਾਂ ਨੂੰ ਸੂਚਿਤ ਕੀਤਾ ਗਿਆ ਤੇ ਸੀਐਮਸੀ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਕੀਰਤੀ ਜੂਨੀਅਰ ਜਮਾਤਾਂ ਦੇ ਵਿੱਚ ਪੜ੍ਹਾਉਂਦੀ ਹੈ ਅਤੇ ਡਾਕਟਰਾਂ ਦੇ ਮੁਤਾਬਕ ਹੱਥ ਅਤੇ ਪੈਰ ਤੇ ਗੰਭੀਰ ਸੱਟਾਂ ਲੱਗੀਆਂ ਨੇ। ਬ੍ਰੇਨ ਸਮੇਤ ਪੂਰੇ ਸਰੀਰ ਦੀ ਹੈ ਜਿਹੜੀ ਸਕੈਨਿੰਗ ਕੀਤੀ ਜਾ ਰਹੀ ਹੈ। ਹਾਲਾਤ ਫਿਲਹਾਲ ਖਤਰੇ ਤੋਂ ਬਾਹਰ ਹੈ। ਸੋ ਇੱਕ ਬੇਹੱਦ ਮੰਦਭਾਗੀ ਹੈ ਜਿਹੜਾ ਐਕਸੀਡੈਂਟ ਹੈ Ludhiana ਸ਼ਹਿਰ ਦੇ ਵਿੱਚ ਚੰਡੀਗੜ੍ਹ ਰੋਡ ਤੇ ਵਾਪਰਿਆ ਹੈ ਇੱਕ ਮਹਿਲਾ ਟੀਚਰ ਦੇ ਨਾਲ, ਜਿੱਥੇ ਉਸ ਦਾ ਭਿਆਨਕ ਭਿਆਨਕ ਹਾਦਸੇ ਦੀ ਹੈ ਜਿਹੜੀ ਉਹ ਸ਼ਿਕਾਰ ਹੋ ਜਾਂਦੀ ਹੈ ਅਤੇ ਟਰੱਕ ਟਿੱਪਰ ਚਾਲਕ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਪਰ ਹੁਣ ਫਿਲਹਾਲ ਇਲਾਜ ਅਧੀਨ ਹੈ।
ਭਾਜੀ ਡਰਾਈਵਰ ਕਿੱਥੇ ਹੈ? ਭਾਜੀ
ਭਾਜੀ, ਕੌਣ ਸੀਗੇ ਜੀ ਐਕਟਿਵਾ ਤੇ ਕੌਣ ਸੀਗੇ?
ਭਤੀਜੀ ਹੈ ਭਾਜੀ ਮੇਰੀ।
ਅੱਛਾ, ਭਤੀਜੀ ਨੇ ਜੀ। ਕਿੱਦਾਂ, ਮੈਰਿਡ ਨੇ ਜੀ, ਅਨਮੈਰਿਡ? ਅੱਛਾ, ਤੇ ਕਿਸ ਤਰ੍ਹਾਂ ਉਹਨਾਂ ਦੀ ਸਥਿਤੀ ਦੱਸੀ ਜਾ ਰਹੀ ਹੈ ਜੀ?
ਹਾਲੇ ਤਾਂ ਭਾਈ ਕ੍ਰਿਟੀਕਲ ਹੈ।
ਅੱਛਾ ਜੀ, ਨਾਲ ਕੋਈ ਬੱਚਾ ਵਗੈਰਾ ਵੀ ਸੀਗਾ ਜੀ?
ਅੱਛਾ,
ਇਹ ਗੱਲ ਆ ਸੱਤ ਪੰਤਾਲੀ ਦੇ ਕੰਮ ਹੋ ਗਿਆ ਹੈ।
ਇਹ ਕੀ ਕੀ ਹੋਇਆ ਕੀ ਹੈ ਸਰ?
ਸਰ, ਮੈਂ ਤਾਂ ਮੌਕੇ ਤੇ ਹੈ ਨਹੀਂ ਸੀ, ਮੈਨੂੰ ਤਾਂ ਪਬਲਿਕ ਨੇ ਫੋਨ ਕੀਤਾ ਵੀ ਐਕਸੀਡੈਂਟ ਹੋ ਗਿਆ ਚੌਂਕ ਆ।
ਅ, ਕੋਈ ਲੇਡੀਜ਼ ਦਾ ਹੋਇਆ ਐਕਸੀਡੈਂਟ?
ਬਿਲਕੁਲ ਸਰ, ਮੈਨੂੰ ਹਲੇ ਪਤਾ ਨਹੀਂ, ਮੈਂ ਟ੍ਰੈਫਿਕ ਲਗਾ ਰਿਹਾ, ਮੈਨੂੰ ਕੋਈ ਨਹੀਂ ਪਤਾ। ਇੱਕ ਆਹ ਲੇਡੀਜ਼ ਆ ਜਿਹੜੀ ਕਿ ਛੱਡ ਕੇ ਆਏ ਆ ਹਸਪਤਾਲ ਚ, ਬਾਕੀ ਮੈਨੂੰ ਕੁਛ ਨਹੀਂ ਪਤਾ।
ਅੱਛਾ।